ਦੇਸ਼ ਦੀਆਂ ਆਮ ਚੋਣਾਂ ਨੂੰ ਲੈ ਕੇ ਦੇਸ਼ ਅੰਦਰ ਜਿਹੜੇ ਨਾਮਜ਼ਦਗੀਆਂ ਦਾ ਦੌਰ ਉਹ ਵੱਡੇ ਪੱਧਰ ਉੱਤੇ ਚੱਲ ਰਿਹਾ ਹੈ। ਖੈਰ, ਅੱਜ ਇੱਕ ਵੱਡੀ ਨਾਮਜ਼ਦਗੀ ਹੋਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਉਹਨਾਂ ਨੇ ਜਿਹੜੀ ਅਗਲੀ ਚੋਣ ਵਾਰਾਣਸੀ ਤੋਂ ਲੜਨ ਦੀ ਜਿਹੜੀ ਨਾਮਜ਼ਦਗੀ ਅੱਜ ਦਾਖਲ ਕਰ ਦਿੱਤੀ ਹੈ। ਤੇ ਜਿਹੜਾ ਵੱਡਾ ਸਵਾਲ ਹੈ ਕਿ ਕੀ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੀ ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਉਹ ਸੰਭਾਲ ਸਕਣਗੇ ਜਾਂ ਨਹੀਂ? ਇੰਡੀਆ ਗੱਠਜੋੜ ਇਸ ਸਿਲਸਿਲੇ ਦੇ ਵਿੱਚ ਕਿੱਥੇ ਖੜਾ ਤੇ ਓਵਰਆਲ ਜਿਹੜੇ ਦੇਸ਼ ਦੇ ਹੁਣ ਤਾਜ਼ਾ ਤਰੀਨ ਸਮੀਕਰਨ ਉਹ ਕਿੱਥੇ ਕੁ ਸਟੈਂਡ ਕਰਦੇ ਆ? ਅਜਿਹੀ ਸਾਰੀ ਚਰਚਾ ਲਈ, ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
Thank you ਜੀ।
ਡਾਕਟਰ ਸਾਹਿਬ, ਅੱਜ ਦਾ ਦਿਨ ਬੜਾ ਨਾਮਜ਼ਦਗੀਆਂ ਪੱਖੋਂ ਅਹਿਮ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਅੱਜ, ਕਹਿਣ ਦਾ ਭਾਵ ਕਿ ਵਾਰਾਣਸੀ ਤੋਂ, ਕਾਸ਼ੀ ਤੋਂ ਮੈਦਾਨ ਮੱਲ ਲਿਆ। ਗੰਗਾ ਘਾਟ ਤੇ ਪੂਜਾ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ ਤੇ ਵਾਰਾਣਸੀ ਤੋਂ ਉਹ ਲਗਾਤਾਰ ਤੀਜੀ ਵਾਰ ਭਿੜ ਰਹੇ ਨੇ। ਖੈਰ, ਇਸ ਵਾਰ ਉਹਨਾਂ ਦਾ ਚੋਣ ਨਤੀਜਾ ਕਿਵੇਂ ਰਹੇਗਾ, ਇਹ ਵਾਰਾਣਸੀ ਲੋਕ ਹੀ ਦੱਸ ਸਕਦੇ ਆ। ਤੇ ਪਰ ਨਾਲ ਇੱਕ ਜਿਹੜਾ ਵੱਡਾ ਸਵਾਲ ਇਸ ਵੇਲੇ ਦੇਸ਼ ਦੇ ਵਿੱਚ ਵੱਡੀ ਚਰਚਾ ਰੱਖਦਾ ਹੈ ਕਿ ਕੀ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੀ ਜਿਹੜੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਹੈ ਉਹ ਸੰਭਾਲ ਸਕਣਗੇ ਜਾਂ ਨਹੀਂ? ਡਾਕਟਰ ਸਾਹਿਬ, ਕੀ ਹੁਣ ਕਿਆਸ ਰਾਈਆਂ ਨੇ? ਜਿਹੜਾ ਦੌਰ ਹੈ ਉਹ ਚਾਰ ਦੌਰ ਜਿਹੜੇ ਚੋਣਾਂ ਦੇ ਉਹ ਲੰਘ ਚੁੱਕੇ ਹੈ, ਅਗਲਾ ਦੌਰ ਨਾਮਜ਼ਦਗੀਆਂ ਦਾ ਸ਼ੁਰੂ ਹੋ ਗਿਆ ਹੈ। ਅੱਧ ਪਚੱਧ ਤੋਂ ਅੱਗੇ ਜਿਹੜਾ ਸਿਲਸਿਲਾ ਵੋਟਾਂ ਦਾ ਉਹ ਗੁਜ਼ਰ ਰਿਹਾ। ਤੇ ਡਾਕਟਰ ਸਾਹਿਬ, ਤੁਸੀਂ ਵੀ ਸਾਰੇ ਇਸ ਮਾਮਲੇ ਉੱਤੇ ਬੜੇ ਧਿਆਨ ਰੱਖ ਰਹੇ ਹੋ। ਕਿਵੇਂ ਲੱਗਦਾ ਤੁਹਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੁਰਸੀ, ਓਵਰਆਲ ਜਿਹੜਾ ਸਿਲਸਿਲਾ ਸਿਆਸੀ?
ਇਹ ਦੇਖੋ, ਚਾਰ ਪੜਾਅ ਹੋ ਗਏ ਆ। ਚਾਰ ਪੜਾਅ ਦੇ ਵਿੱਚ 383 ਜਿਹੜੀਆਂ ਹੈਗੀਆਂ ਸੀਟਾਂ ਤੇ 379 ਸੀਟਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਚੋਣ ਹੋ ਚੁੱਕੀ ਆ। ਸ਼ੁਰੂ ਦੇ ਵਿੱਚ ਚੋਣਾਂ ਦਾ ਰੁਝਾਨ ਦੇ ਵਿੱਚ ਲੋਕਾਂ ਦੀ ਜਿਹੜੀ ਦਿਲਚਸਪੀ ਸੀ ਉਹ ਕਾਫੀ ਘੱਟ ਦਿਖਾਈ ਦਿੱਤੀ ਗਈ ਆ। ਉਸ ਕਿਸਮ ਦੀ ਹਾਈਪ ਨਹੀਂ ਬਣੀ ਜਿਹੜੀ 2019 ਦੇ ਵਿੱਚ ਹੁੰਦੀ ਸੀਗੀ। ਤੇ ਇਹ ਤਾਂ ਸੀਗਾ ਪਹਿਲਿਆਂ ਜਿਹੜਾ ਦੋ ਪੜਾਅ ਸੀ ਉਹਦੇ ਵਿੱਚ ਪਹਿਲਾਂ ਸ਼ੁਰੂ ਦੇ ਵਿੱਚ ਹੀ ਜਿਹੜਾ ਖਾਸ ਕਰਕੇ ਜਿਹੜਾ ਇੰਡੀਆ ਧਿਰ ਸੀਗਾ, ਜੇ ਤੋਂ ਪਹਿਲੀਆਂ ਜਿਹੜਾ 2019 ਚੋਣਾਂ ਹੋਈਆਂ ਉਹਨਾਂ ਦਾ ਕਾਫੀ ਵਧੀਆ ਉਹਦੇ ਵਿੱਚ ਜਿਹੜਾ ਹੈਗਾ ਸੀਗਾ ਆਪਣਾ ਪ੍ਰਦਰਸ਼ਨ ਸੀਗਾ। ਪਰ ਹੁਣ ਕਿਉਂਕਿ ਸਮੀਕਰਨ ਬਦਲ ਗਏ ਆ, ਸਮੀਕਰਨ ਬਦਲੇ ਹੋਏ ਸਮੀਕਰਨਾਂ ਦੇ ਵਿੱਚ ਇਸ ਵੇਲੇ ਕਾਫੀ ਇਹਨਾਂ ਨੂੰ ਟਫ ਫਾਈਟ ਵਾਲੇ ਪਾਸੇ ਜਾ ਸਕਦੇ ਆ। ਇਹ ਤੇ ਜ਼ਰੂਰ ਹੈਗਾ ਕਿ ਬੀਜੇਪੀ ਦਾ ਜਾਂ ਐਨਡੀਏ ਦਾ ਪੀਕ ਸੀਗਾ ਜਿਹੜਾ 2019 ਦੇ ਵਿੱਚ ਹੋ ਗਿਆ। ਆਪਾਂ ਸਭ ਨੂੰ ਪਤਾ ਕਿ ਜਦੋਂ ਬਹੁਤ ਆਪਾਂ ਉੱਚੇ ਥਾਂ ਤੇ ਚੜ੍ਹ ਜਾਂਦੇ ਆ ਤੇ ਫਿਰ ਜਿਹੜਾ ਖੱਡਾ ਹੁੰਦਾ ਉਹ ਵੀ ਓਨਾ ਹੀ ਗਹਿਰਾ ਹੁੰਦਾ ਜਾਂ ਡੂੰਘਾ ਹੋ ਜਾਂਦਾ।
ਜੀ ਜੀ।
ਇਹ ਤੋਂ ਅੱਗੇ ਜਾਣ ਦਾ ਤਾਂ ਕੋਈ ਉਹ ਨਹੀਂ ਹੈ। ਜਿਸ ਤਰੀਕੇ ਨਾਲ ਸਾਈਕੋਲੋਜੀਕਲ ਵਾਰਫੇਅਰ ਉਹਨਾਂ ਸ਼ੁਰੂ ਕੀਤੀ, 370 ਨੂੰ ਕੀਤਾ, ਫਿਰ 400 ਦੀ ਗੱਲ ਕੀਤੀ, ਹੌਲੀ ਹੌਲੀ ਉਹ ਪਿਛਾਂਹ ਨੂੰ ਪੁੱਠੇ ਪੈਰੀਂ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ। ਔਰ ਜੋ ਰੁਝਾਨ ਮਿਲੇ ਆ, ਖਾਸ ਕਰਕੇ ਸਾਊਥ ਦੇ ਵਿੱਚ ਜਿਸ ਤਰੀਕੇ ਨਾਲ ਪਿਛਲੇ ਸਮੇਂ 'ਚ ਇਹਨਾਂ ਨੂੰ ਰਿਸਪੌਂਸ ਮਿਲਿਆ ਸੀਗਾ, ਉਹਦੇ ਵਿੱਚ ਵੀ ਕਾਫੀ ਵੱਡਾ ਚੈਲੰਜ ਹੈ। ਕਰਨਾਟਕਾ ਤੇ ਤੇਲੰਗਾਨਾ ਦੀ ਆਪਾਂ ਗੱਲ ਕਰ ਸਕਦੇ ਹਾਂ। ਬਾਕੀ ਕੇਰਲਾ ਦੇ ਵਿੱਚ, ਤਾਮਿਲਨਾਡੂ ਤੇ ਪਹਿਲਾਂ ਜ਼ੀਰੋ ਸੀਗੇ। ਆਂਧਰਾ ਪ੍ਰਦੇਸ਼ 'ਚ ਕੋਈ ਸਪੇਸ ਇਸ ਕਰਕੇ ਮਿਲ ਸਕਦੀ ਆ ਕਿ ਜਿਹੜਾ ਵਾਈ ਸ਼ੇਖਰ ਰੈਡੀ ਸੀਗਾ, ਉਹਦੀ ਪਿਛਲੀ ਵਾਰੀ ਉਹਨੂੰ 25 ਚੋਂ 22 ਸੀਟਾਂ ਮਿਲੀਆਂ ਸੀਗੀਆਂ। ਹੁਣ ਇਹਨਾਂ ਤੇਲਗੂ ਦੇਸ਼ਮ ਪਾਰਟੀ ਨਾਲ, TDP ਜਿਹੜੀ ਆ, ਉਹਦੇ ਨਾਲ ਸਮਝੌਤਾ ਕੀਤਾ, ਥੋੜ੍ਹੀ ਬਹੁਤੀ ਗੁੰਜਾਇਸ਼ ਹੋ ਸਕਦੀ ਹੈ, ਪਰ BJP ਦਾ ਲਾਸ ਜ਼ਿਆਦਾ ਹੈ।
ਹੂੰ
25 ਸੀਟਾਂ ਜਿਹੜੀਆਂ ਅਸੀਂ ਕਰਨਾਟਕਾ ਦੇ ਵਿੱਚੋਂ ਆਪਾਂ ਪਹਿਲੇ ਸਮੇਂ ਦੇਖਿਆ ਵੀ ਉਹਦੇ ਵਿੱਚੋਂ ਉਹਨੂੰ ਕਾਫੀ ਵੱਡਾ ਉਹ ਜਿਹੜਾ ਹੈਗਾ ਉਹ ਸਮੱਸਿਆ ਆਉਣ ਵਾਲੀ ਗੱਲ ਹੈ। ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਜੋ ਪੈਟਰਨ ਦੇਖਿਆ ਜਾਵੇ ਚੋਣਾਂ ਦੇ ਵਿੱਚ, ਜਿਸ ਤਰ੍ਹਾਂ ਇਲੈਕਸ਼ਨ ਹੋਈ ਆ ਜਾਂ ਜੋ ਗਰਾਊਂਡ ਤੋਂ ਰਿਪੋਰਟਸ ਮਿਲ ਰਹੀਆਂ ਵਾ ਜਾਂ ਲੋਕ ਦੱਸ ਰਹੇ ਆ, ਉੱਥੇ ਬਹੁਤ ਵੱਡਾ ਚੈਲੰਜ ਹੈਗਾ। ਜਿਸ ਤਰੀਕੇ ਨਾਲ ਸਰਕਾਰਾਂ ਤੋੜੀਆਂ ਗਈਆਂ, ਜਿਸ ਤਰੀਕੇ ਨਾਲ ਪਾਰਟੀਆਂ ਨੂੰ ਤੋੜਿਆ ਗਿਆ ਔਰ ਜਿਸ ਤਰੀਕੇ ਦੇ ਨਾਲ ਪਾਰਟੀਆਂ ਦੇ ਸਿੰਬਲ ਜਿਹੜੇ ਸੀਗੇ, ਜਿਹੜੇ ਪਾਰਟੀਆਂ ਬਣਾਉਣ ਵਾਲੇ ਸੀ, ਉਹਨਾਂ ਤੋਂ ਖੋਹ ਕੇ ਜਿਹੜੇ ਸੀ ਉਹ ਨਵੇਂ ਲੋਕਾਂ ਨੂੰ ਦਿੱਤੇ ਗਏ, ਉਹਦੇ ਵਿੱਚ ਵੀ ਸਾਰਾ ਕੁਝ ਆਉਂਦਾ। ਬਿਹਾਰ ਵੱਡੀ ਐਗਜ਼ਾਮਪਲ ਆ। ਪਿਛਲੀ ਵਾਰੀ ਬਿਹਾਰ ਦੇ ਵਿੱਚ 40 ਚੋਂ ਸਿਰਫ ਇੱਕ ਸੀਟ ਜਿਹੜੀ ਆਪੋਜੀਸ਼ਨ ਵਾਲਿਆਂ ਦੇ ਕੋਲ ਸੀਗੀ। ਇਹ ਠੀਕ ਹੈਗਾ ਕਿ ਬੰਗਾਲ ਦੇ ਵਿੱਚ ਇਹਨੂੰ ਲੱਗਦਾ ਕਿ ਸਾਡੀ ਸਪੇਸ ਵਧੂਗੀ। ਨਾਰਥ ਈਸਟ ਦੇ ਵਿੱਚ ਵੀ ਉਹ ਜੋਸ਼ ਨਹੀਂ ਹੈਗਾ ਜਿਹੜਾ ਜੋਸ਼ ਪਹਿਲਾਂ ਸੀ ਮਨੀਪੁਰ ਦੇ ਵਿੱਚ, ਅਰੁਣਾਚਲ ਪ੍ਰਦੇਸ਼ ਦੇ ਵਿੱਚ, ਹੋਰਨਾਂ ਪਾਸਿਆਂ। ਕਸ਼ਮੀਰ ਦੇ ਵਿੱਚ ਉੱਥੇ 370 ਦੀ ਗੱਲ ਕਰਦੇ ਆ, ਉੱਥੇ ਇਹ ਚੋਣ ਹੀ ਨਹੀਂ ਲੜ ਰਹੇ ਉਸ ਤਰੀਕੇ ਦੇ ਨਾਲ। ਹਰਿਆਣਾ ਇੱਕ ਵਾਰੀ ਖਿਸਕਿਆ ਪਿਆ ਉਹਦੇ ਥੱਲਿਓਂ। ਯੂਪੀ 'ਚ ਵੀ ਬਹੁਤ ਵੱਡਾ ਚੈਲੰਜ ਆ ਰਿਹਾ। ਉੱਤਰਾਖੰਡ ਦੇ ਵਿੱਚ ਵੀ 4 ਸੀ ਪਿਛਲੀ ਵਾਰੀ। ਤੇ ਇਸੇ ਤਰੀਕੇ ਨਾਲ ਤੁਹਾਡੇ ਆਪਣਾ ਹਿਮਾਚਲ ਪ੍ਰਦੇਸ਼ ਸੀਗਾ, ਉੱਥੇ ਵੱਡਾ ਚੈਲੰਜ ਆ ਰਿਹਾ, ਖਾਸ ਕਰਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰੂਲਿੰਗ ਪਾਰਟੀ ਕਾਂਗਰਸ ਹੈਗੀ ਆ। ਤੋ ਇਸ ਕਰਕੇ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਕਿੱਥੋਂ ਸ਼ੁਰੂ ਹੋਇਆ ਪ੍ਰਧਾਨ ਮੰਤਰੀ ਦਾ ਭਾਸ਼ਣ ਕਿ ਅਸੀਂ 2047 ਚ ਦੇਸ਼ ਨੂੰ ਵੱਡਾ ਦੇਸ਼ ਬਣਾਵਾਂਗੇ, ਤੀਸਰੀ ਵੱਡੀ ਮਹਾਂਸ਼ਕਤੀ ਬਣਾਵਾਂਗੇ। ਹੌਲੀ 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 ਖਿਸਕਦਿਆਂ ਖਿਸਕਦਿਆਂ ਕਿੱਥੋਂ ਮੰਗਲ ਸੂਤਰ ਵਾਲੇ ਪਾਸੇ ਵੱਲ ਆ ਗਿਆ, ਹਿੰਦੂ ਮੁਸਲਮ ਵਾਲੇ ਪਾਸੇ ਵੱਲ ਆ ਗਿਆ। ਔਰ ਜੋ ਜਿਸ ਕਿਸਮ ਦੇ ਜ਼ਹਿਰੀਲੇ ਭਾਸ਼ਣ ਦਿੱਤੇ ਗਏ ਆ, ਉਹ ਤਾਂ ਫਰਸਟ੍ਰੇਸ਼ਨ ਦਰਸਾਉਂਦਾ ਸੀ ਉਸ ਸਮੇਂ ਦੇ ਵਿੱਚ। ਤੇ ਹੁਣ ਇਹਨਾਂ ਨੂੰ ਇਹ ਲੱਗਦਾ, ਜੋ ਕੱਲ੍ਹ ਆਪਾਂ ਦੇਖਿਆ ਪ੍ਰਧਾਨ ਮੰਤਰੀ ਜੀ ਦਾ, ਆਮ ਤੌਰ ਤੇ ਤੁਹਾਨੂੰ ਯਾਦ ਹੋਵੇ ਕਿ ਜਦੋਂ ਪਿਛਲੀਆਂ ਇਲੈਕਸ਼ਨ ਵੀ ਹੋਈਆਂ ਸੀਗੀਆਂ, ਲਾਸਟ ਫੇਜ਼ ਦੇ ਵਿੱਚ ਇੱਕ ਦਿਨ ਪਹਿਲਾਂ ਕੇਦਾਰਨਾਥ ਮੰਦਿਰ ਦੇ ਵਿੱਚ ਚਲੇ ਗਏ ਸੀਗੇ ਔਰ ਕੇਦਾਰਨਾਥ ਮੰਦਿਰ ਤੋਂ ਸਿੱਧਾ ਰਿਲੇ ਜਿਹੜਾ ਸੀਗਾ ਉਹ ਹੋ ਰਿਹਾ ਸੀਗਾ।
ਹੂੰ
ਚਲੋ ਉਹ ਹਾਲਾਤ ਹੋਰ ਸੀਗੇ। ਜੇ ਪਿਛਲੇ ਸਾਲ ਪੁਲਵਾਮਾ ਨਾ ਹੋਇਆ ਹੁੰਦਾ, ਬਾਲਾਕੋਟ ਨਾ ਹੋਇਆ ਹੁੰਦਾ, ਤੇ ਸਿੱਧਾ 200 ਤੋਂ ਥੱਲੇ ਆ ਰਿਹਾ ਸੀ। ਤੇ ਬੜੀ ਕਲੀਅਰ ਗੱਲ ਹੈ, ਉਸ ਤੋਂ ਬਾਅਦ ਇੱਕ ਬਹੁਤ ਨੈਸ਼ਨਲਿਜ਼ਮ ਜਿਹੜਾ ਹੈਗਾ ਸੀਗਾ, ਜਿਸ ਕਿਸਮ ਦਾ ਪ੍ਰਚਾਰ ਕੀਤਾ, ਉਹ ਉਸ ਪਾਸੇ ਚਲੇ ਗਿਆ। ਤੋ ਇਸ ਕਰਕੇ ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਸਾਰਾ ਸਾਰਾ ਜਿਹੜਾ ਸੀ ਕਿਸ ਤਰੀਕੇ ਨਾਲ ਧਾਰਮਿਕ ਰੰਗਤ ਦਿੱਤੀ ਗਈ ਆ। ਔਰ ਜੋ ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਖਾਸ ਕਰਕੇ ਸ਼ੰਕਰਾਚਾਰੀਆ ਜੀ ਨੂੰ ਲਾਂਭੇ ਛੱਡ ਦਿੱਤਾ, ਰਾਮ ਮੰਦਿਰ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾਨ ਹੋਇਆ ਵਾ, ਜਿਹੜਾ ਖਾਸ ਕਰਕੇ ਜਿਹੜੇ ਧਾਰਮਿਕ ਗੁਰੂ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਸੀ ਉਹ ਮਤਲਬ ਨਾਰਾਜ਼ ਹੋ ਗਏ, ਇਹਨਾਂ ਨੇ ਸਾਰਾ ਕੁਝ ਉੱਥੇ ਆਪ ਹੀ ਕੀਤਾ।
ਜਾਂ ਹੁਣ ਥੋੜ੍ਹੇ ਦਿਨ ਪਹਿਲੋਂ 9 ਤਰੀਕ ਨੂੰ ਜਿਹੜਾ ਸੀਗਾ ਆਪਣਾ ਕਿਸ ਤਰੀਕੇ ਨਾਲ ਜਾ ਕੇ ਮੰਦਿਰ ਦੇ ਵਿੱਚ ਜਾ ਕੇ ਇਹਨਾਂ ਨੇ ਪੂਜਾ ਕਰ ਰਹੇ ਸੀਗੇ ਜਾਂ ਨਤਮਸਤਕ ਹੋ ਰਹੇ ਸੀ। ਕੱਲ੍ਹ ਜੋ ਸਾਰਾ ਇਹਨਾਂ ਨੇ ਕੀ ਕੀਤਾ, ਇਹ ਗੱਲਾਂ ਦਰਸਾਉਂਦੀਆਂ ਵਾ ਕਿ ਉਹਨਾਂ ਨੂੰ ਲੱਗਦਾ ਕਿ ਜਿਹੜੇ ਮੁੱਦੇ ਲੋਕਾਂ ਦੇ ਆ, ਕਿਉਂਕਿ ਇਹ ਸਰਕਾਰ ਨੇ, ਮੋਦੀ ਸਾਹਿਬ ਨੇ ਪਿਛਲੇ ਪਹਿਲੇ ਪੜਾਅ ਨੂੰ ਛੱਡ ਕੇ ਅਗਲੇ ਤਿੰਨਾਂ ਪੜਾਵਾਂ ਦੇ ਵਿੱਚ ਲੋਕਾਂ ਦੇ ਮੁੱਦਿਆਂ ਦੀ ਨਹੀਂ ਗੱਲ ਕੀਤੀ, ਬੇਰੁਜ਼ਗਾਰੀ ਦੀ ਗੱਲ ਨਹੀਂ ਕੀਤੀ, ਮਹਿੰਗਾਈ ਦੀ ਗੱਲ ਨਹੀਂ ਕੀਤੀ ਗਈ, ਕਰਪਸ਼ਨ ਦੀ ਗੱਲ ਨਹੀਂ ਕੀਤੀ ਗਈ, ਉਹ ਜਿਹੜੇ ਸੁਪਰੀਮ ਕੋਰਟ ਦੇ ਡਿਸੀਜਨ ਬਦਲੇ ਉਹਨਾਂ ਦੀ ਗੱਲ ਨਹੀਂ ਕੀਤੀ ਗਈ, ਔਰ ਜਿਸ ਤਰੀਕੇ ਨਾਲ ਹਿਊਮਨ ਰਾਈਟਸ ਐਕਟਿਵਿਸਟ ਨੂੰ ਅੰਦਰ ਫੜ ਕੇ ਦਿੱਤਾ ਗਿਆ, ਜਾਂ ਜੋ ਵਿਰੋਧੀਆਂ ਨੂੰ ਜਿਹੜਾ ਦਬਾਇਆ ਗਿਆ, ਜਾਂ ਜਿਹੜੇ ਵਿਰੋਧੀ ਜਿਹਨਾਂ ਨੂੰ ਇਹ ਕਰਪਟ ਕਹਿੰਦੇ ਸੀ ਉਹ ਨਾਲ ਆਏ ਆ, ਉਹ ਮੁੱਦਿਆਂ ਨੂੰ ਛੱਡ ਕੇ ਹਿੰਦੂ ਮੁਸਲਮਾਨਾਂ ਦੀ ਗੱਲ ਕੀਤੀ ਆ, ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕੀਤੀ ਆ, ਪਾਕਿਸਤਾਨ ਦੀ ਗੱਲ ਕੀਤੀ ਆ, ਜਾਂ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ। ਤੇ ਇਸ ਤੋਂ ਇਹ ਲੱਗਦਾ ਹੈ ਕਿ ਬੀਜੇਪੀ ਨੂੰ ਚੈਲੰਜ ਤਾਂ ਹੈਗਾ ਹੀ ਆ, ਇਹ ਚੈਲੰਜ ਕਿੰਨਾ ਹੁੰਦਾ ਵਾ ਉਹ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਇਹ ਜ਼ਰੂਰ ਹੈਗਾ ਕਿ ਬੀਜੇਪੀ ਜਾਂ ਐਨਡੀਏ ਨੂੰ ਜਿਹੜਾ ਕਾਫੀ ਵੱਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਊਗਾ। ਔਰ ਕੁਆਇਟ ਲਾਈਕਲੀ ਇਹ ਦਿਖਾਈ ਦਿੰਦਾ ਵਾ ਕਿ ਬੀਜੇਪੀ ਜਿਹੜੀ ਹੈਗੀ ਆ ਉਹ ਜਿਹੜਾ ਉਹ ਮਾਰਕ ਹੈਗਾ ਵਾ 272 ਵਾਲਾ ਜਿਹੜਾ ਉਹ ਤੋਂ ਬਹੁਤ ਥੱਲੇਲੇ ਪਾਸੇ ਵੱਲ ਆ ਜਾਵੇ। ਔਰ ਇਹ ਠੀਕ ਆ ਕਿ ਸਿੰਗਲ ਲਾਰਜੈਸਟ ਪਾਰਟੀ ਦੇ ਤੌਰ ਤੇ ਇਮਰਜ ਹੋ ਸਕਦੀ ਹੈ, ਪਰ ਇੱਕ ਵਾਰੀ ਜੇ ਥੱਲੇ ਆਉਂਦੀ ਆ ਤੇ ਉਹਦੇ ਨਾਲ ਬਹੁਤ ਵੱਡੇ ਸਵਾਲ ਖੜੇ ਹੋ ਜਾਣਗੇ। ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਬੀਜੇਪੀ ਦੇ ਕਾਰਕੁਨ ਦੇ ਵਿੱਚ ਓਨਾ ਜ਼ਿਆਦਾ ਉਤਸ਼ਾਹ ਨਹੀਂ ਜਿਹੜਾ 19 ਸੀਗਾ, ਆਰਐਸਐਸ ਦੇ ਕਾਰਕੁਨ ਜਿਹੜੇ ਸੀ ਉਸ ਕਿਸਮ ਦੀ ਐਕਟੀਵੇਟ ਨਹੀਂ ਹੈ, ਜਾਂ ਜਿਸ ਤਰੀਕੇ ਨਾਲ ਪਿਛਲੇ ਚੌਂ ਪੜਾਵਾਂ ਦੇ ਵਿੱਚ ਵੋਟ ਪਰਸੈਂਟੇਜ ਜਿਹੜੀ ਆ ਉਹ ਘੱਟ ਹੋਈ ਆ। ਤੇ ਇਸ ਕਰਕੇ ਚੈਲੰਜ ਤਾਂ ਹੈਗਾ। ਹਾਂ, ਇਹਨਾਂ ਦਾ ਨੁਕਸਾਨ ਹੋਊਗਾ ਤੇ ਆਪੋਜੀਸ਼ਨ ਨੂੰ ਫਾਇਦਾ ਹੋਣਾ ਹੀ ਹੋਣਾ, ਇੰਡੀਆ ਗੱਠਜੋੜ ਨੂੰ ਫਾਇਦਾ ਹੋਣਾ ਹੋਣਾ। ਇਹਦਾ ਜਿਹੜਾ ਪ੍ਰੋਪੋਰਸ਼ਨੇਟ ਹੈਗਾ ਵਾ ਉਹ ਜਦੋਂ ਹੋਰ ਅਗਲੇ ਪੜਾਅ ਦੇ ਵਿੱਚ ਜਾ ਕੇ ਪੰਜਵੇਂ ਪੜਾਅ ਤੋਂ ਬਾਅਦ ਸਾਨੂੰ ਕਲੀਅਰ ਜਿਹੜੀ ਆ ਉਹ ਸਥਿਤੀ ਜਿਹੜੀ ਆ ਦਿਖਾਈ ਦੇਣੀ ਸ਼ੁਰੂ ਹੋ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਪ੍ਰਧਾਨ ਮੰਤਰੀ ਸਾਹਿਬ ਦੀ ਕੁਰਸੀ ਭਾਵੇਂ ਕਿ ਮਜ਼ਬੂਤ ਦ੍ਰਿਸ਼ ਵਾਂਗ ਜਾਪ ਰਹੀ ਹੈ, ਪਰੰਤੂ ਅੰਦਰੂਨੀ ਤੌਰ ਤੇ ਜੇਕਰ ਘੋਖੀਏ ਤਾਂ ਖਤਰਾ ਹੈ ਵੱਡਾ ਬਣਿਆ ਹੋਇਆ। ਜੇਕਰ ਭਾਵੇਂ ਵੱਡੀ ਪਾਰਟੀ ਬੀਜੇਪੀ ਬਣ ਕੇ ਸਾਹਮਣੇ ਆਉਂਦੀ ਹੈ, ਪਰ ਜੋੜ ਤੋੜ ਕਈ ਵਾਰੀ ਅਜਿਹੇ ਹਾਲਾਤ ਬਣਾ ਦਿੰਦੇ ਆ ਕਿ ਉਹ ਕੁਰਸੀ ਤੋਂ ਬੀਜੇਪੀ ਹੱਥ ਧੋ ਵੀ ਸਕਦੀ ਹੈ। ਜੀ ਡਾਕਟਰ ਸਾਹਿਬ।
ਵੱਡੀ ਪਾਰਟੀ ਤੁਸੀਂ ਬੰਦੇ ਨਾਲ ਇਕੱਠੇ ਕਰ ਰਹੇ ਹੋ, ਵੱਡੀ ਪਾਰਟੀ ਤੁਸੀਂ ਕਿਉਂਕਿ ਤਾਕਤ ਦੇ ਨਾਲ ਉਹ ਸਾਰੇ ਤੁਹਾਡੇ ਨਾਲ ਆ ਗਏ।
ਹੂੰ
ਤੁਸੀਂ ਮਮਤਾ ਦੇ ਜਿਹੜੇ ਸੀਗੇ ਉਹਨਾਂ ਨੂੰ ਨਾਲ ਲੈ ਲਿਆ, ਤੁਸੀਂ ਪੰਜਾਬ ਦੀ ਕਾਂਗਰਸ ਵਾਲੀ ਅਮਰਿੰਦਰ ਸਿੰਘ ਹੋਣੀ ਜੋ ਮੰਤਰੀ ਜੋ ਸੰਦ ਉਹ ਨਾਲ ਲੱਗ ਗਿਆ ਉਹਦੇ ਵਿੱਚੋਂ।
ਹੂੰ
ਇਸੇ ਤਰੀਕੇ ਨਾਲ ਤੁਸੀਂ ਐਨਸੀਪੀ ਨੂੰ ਨਾਲ ਲਾ ਲਿਆ, ਇਸੇ ਤਰੀਕੇ ਨਾਲ ਤੁਸੀਂ ਵਾਲਾ ਹਿੰਮਤ ਵਿਸ਼ਵਾਸ ਕਾਂਗਰਸੀ ਸੀ ਇਹਨਾਂ ਨੂੰ ਨਾਲ ਲਾ ਦਿੱਤਾ। ਤਾਂ ਵੱਡੀ ਪਾਰਟੀ ਦਾ ਕੀ ਕੀ ਨੰਬਰਾਂ ਦੇ ਵੱਡੀ ਪਾਰਟੀ ਬਣਦੀ ਹੈ ਕਿ ਵਿਚਾਰਧਾਰਾ ਦੇ ਨੰਬਰ ਪਾਰਟੀ ਬਣਦੀ ਹੈ?
ਹੂੰ
70% 60% ਇਹਨਾਂ ਨੇ ਇਹਦਾ ਕਾਂਗਰਸਿਜ਼ਮ ਹੋ ਗਿਆ, ਬੀਜੇਪੀ ਦਾ ਇਹਦਾ ਕਾਂਗਰਸਾਈਜੇਸ਼ਨ ਹੋ ਗਈ ਆ, ਉਹੀ ਲੋਕ ਸਾਰੇ ਉਸ ਪਾਸੇ ਵੱਲ ਪਹੁੰਚ ਗਏ।
ਹੂੰ
ਤੋ ਇਸ ਕਰਕੇ ਵੱਡੀ ਜਦੋਂ ਇੱਦਾਂ ਵੱਡੀ ਬਣਦੀ ਆ ਬਿਨਾਂ ਸਟਰੋਂਗ ਫੁਟਿੰਗ ਤੋਂ। ਹਾਂ, ਸਟਰੋਂਗ ਫੁਟਿੰਗ ਹੈਗੀ ਸੀ, RSS ਸੀ ਇਹਨਾਂ ਦੀ, BJP ਸੀ ਜਿਹੜੀ ਚੱਲ ਰਹੀ ਸੀ, ਵਿਚਾਰਧਾਰਾ ਦੀ ਗੱਲ ਕਰਦੇ ਸੀਗੇ। ਹੁਣ ਵਿਚਾਰਧਾਰਾ ਕਿੱਥੇ ਰਹਿ ਗਈ? ਇਹ ਵਿਚਾਰਧਾਰਾ ਇਹ RSS ਦੀ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਭਾਸ਼ਣ ਦੇ ਰਹੇ ਆ, ਯਾਰ ਇਹ ਸ਼ੋਭਾ ਦਿੰਦਾ ਵਾ?
ਹੂੰ
ਜਿਸ ਤਰੀਕੇ ਨਾਲ ਹਰ ਪਲੇਟਫਾਰਮ ਤੇ ਜਾ ਕੇ ਉਹ ਆਪਣਾ ਭਾਸ਼ਣ ਬਦਲ ਰਹੇ ਆ,
ਹੂੰ ਬਿਲਕੁਲ ਚੇਂਜ ਕਰ ਰਿਹਾ।
ਜਿਹੜਾ ਇਹ ਨੈਸ਼ਨਲ ਚੋਣਾਂ ਵਾ ਆਪਣੇ ਭਿੰਡਰ ਸਾਹਿਬ, ਇਹਨਾਂ ਦੇ ਮੁੱਦੇ ਸਾਰੇ ਇੱਕੋ ਹੀ ਆ।
ਹੂੰ
ਜੇ ਫੋਰਨ ਪਾਲਿਸੀ ਆ ਤਾਂ ਤਾਮਿਲਨਾਡੂ ਵਾਸਤੇ ਵੀ ਆ, ਪੰਜਾਬ ਵਾਸਤੇ ਵੀ ਆ। ਜੇ ਮਹਿੰਗਾਈ ਹੈ ਉਹ ਸਾਰਿਆਂ ਵਾਸਤੇ ਹੈਗਾ, ਜੇ ਬੇਰੁਜ਼ਗਾਰੀ ਹੈ ਉਹ ਸਾਰਿਆਂ ਵਾਸਤੇ ਹੈਗਾ, ਜੇ ਕਰਪਸ਼ਨ ਵਾ ਤਾਂ ਸਾਰਿਆਂ ਵਾਸਤੇ ਆ।
ਹੂੰ
ਇਹ ਕਿਤੇ ਹਿੰਦੂ ਮੁਸਲਮਾਨਾਂ ਦੀ ਗੱਲ ਕਰਦੇ ਆ। ਫਿਰ ਇਹਨਾਂ ਨੇ ਜਿਨ੍ਹਾਂ ਨਾਲ ਅਲਾਇੰਸ ਕੀਤੇ ਆ, ਉਹ ਅਲਾਇੰਸ ਦਾ ਰੀਜਨਲ ਪਰਸਪੈਕਟਿਵ ਵੀ ਹੋਰ ਆ। ਤੇਲਗੂ ਦੇਸ਼ਮ ਪਾਰਟੀ ਜਿਹੜੀ ਹੈਗੀ ਆ ਚੰਦਰ ਬਾਬੂ ਨਾਇਡੂ ਦੀ, ਉਹਦੇ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਵੀ ਅਸੀਂ ਜਿਹੜੀਆਂ ਮਿਨੋਰਟੀਜ਼ ਹੈਗੀਆਂ ਵਾ ਉਹਦੇ ਹਿੱਤਾਂ ਦਾ ਧਿਆਨ ਰੱਖਾਂਗੇ, ਉਹਦੇ ਨਾਲ ਹੀ ਸਮਝੌਤਾ ਕਰਦੇ ਆ।
ਹੂੰ ਹੂੰ
ਦੂਸਰੇ ਪਾਸੇ ਅਟੈਕ ਕਰਨਾ। ਤਾਂ ਕਹਿਣ ਤੋਂ ਭਾਵ ਹੈ ਕਹਿਣੀ ਤੇ ਕਰਨੀ 'ਚ ਬਹੁਤ ਵੱਡਾ ਫਰਕ ਵਾ, ਜਿਹੜੇ ਲੋਕ ਸਮਝਦੇ ਆ। ਔਰ ਇਸੇ ਕਰਕੇ ਇਹਨਾਂ ਨੂੰ ਉਹ ਰਿਸਪੌਂਸ ਜਿਹੜਾ ਪਹਿਲੇ ਸਮੇਂ ਸੀਗਾ, ਉਹ ਰਿਸਪੌਂਸ ਜਿਹੜਾ ਉਹ ਮਿਸਿੰਗ ਆ।
ਹੂੰ।
ਬਾਕੀ ਤਾਂ 4 ਤਰੀਕ ਨੂੰ ਪਤਾ ਲੱਗੂਗਾ ਜਿਸ ਤਰੀਕੇ ਨਾਲ ਲੰਮੇ ਦਿਨਾਂ ਬਾਅਦ ਤੁਹਾਡੀ ਵੋਟ ਪਰਸੈਂਟੇਜ ਵੱਧ ਰਹੀ ਆ, ਜਾਂ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਰਿਸਪੌਂਡ ਕਰ ਰਿਹਾ ਹੈ, ਉਹ ਤਾਂ ਸਾਰੀ ਸਿਚੁਏਸ਼ਨ ਜਿਹੜੀ ਆ ਉਹ ਬਾਅਦ ਦੇ ਵਿੱਚ ਹੀ ਆਊਗੀ।
ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ RSS ਵੱਲੋਂ ਐਤਕੀ ਉਹ ਐਕਟੀਵਿਟੀ ਨਹੀਂ ਹੈਗੀ, ਪਿੱਠ ਪਿੱਛੇ ਜਿਵੇਂ ਖੜਦਾ ਸੀਗਾ ਇਹ ਇੱਕ ਸੰਘ ਪਰਿਵਾਰ, ਕਿਵੇਂ ਆਪਾਂ ਮੰਨ ਸਕਦੇ ਹਾਂ ਕਿ ਐਕਟੀਵਿਟੀ ਬੜੀ ਘੱਟ ਹੈ ਜਾਂ ਕੀ ਵਜ੍ਹਾ ਹੈ ਕਿ ਉਤਸ਼ਾਹ ਘੱਟ ਹੈ BJP ਵਰਕਰਾਂ ਦੇ ਵਿੱਚ?
ਮੇਰੇ ਖਿਆਲ ਮੋਦੀ ਸਾਹਿਬ ਲਾਰਜਰ ਦੈਨ ਸਾਈਜ਼ ਹੋ ਗਏ।
ਹੂੰ ਜੀ।
ਪਾਰਲੀਮੈਂਟ ਨਿਜ਼ਾਮ ਦੇ ਵਿੱਚ ਪਾਰਟੀ ਬਹੁਤ ਤਕੜੀ ਹੁੰਦੀ ਆ। ਤੁਸੀਂ ਦੇਖਿਆ ਅਟਲ ਬਿਹਾਰੀ ਵਾਜਪਾਈ ਦਾ ਸਮਾਂ ਦੇਖਿਆ ਜਾਂ ਅਡਵਾਨੀ ਸਾਹਿਬ ਦਾ ਸਮਾਂ ਦੇਖਿਆ।
ਹੂੰ
ਹੁਣ RSS ਕਿੱਥੇ ਆ? ਉਹਨਾਂ ਦੀ ਕੋਈ ਗੱਲ ਕਰਦਾ ਹੈ? ਕੋਈ BJP ਦੀ ਗੱਲ ਕਰਦਾ ਹੈ? BJP ਦੇ ਵਿੱਚ ਸੰਘ ਦੇ ਹੋਰ ਵੱਡੇ ਲੀਡਰ ਵੀ ਹੈਗੇ ਆ।
ਹੂੰ
ਆਪਾਂ ਸਭ ਨੂੰ ਪਤਾ ਕਿ ਜਿਹੜੇ ਗਡਕਰੀ ਸਾਹਿਬ ਆ ਉਹ ਬਹੁਤ ਉਹ ਇਸ ਤਰੀਕੇ ਨਾਲ ਹੋਰ ਵੀ ਆ। ਜਿਸ ਤਰੀਕੇ ਨਾਲ ਮੋਦੀ ਸਾਹਿਬ ਨੇ ਖਾਸ ਕਰਕੇ ਜਿਹੜੇ ਰੀਜਨਲ ਲੀਡਰ ਸੀਗੇ, ਜਿਹੜੇ ਚਾਹੇ ਉਹ ਸ਼ਿਵਰਾਜ ਚੌਹਾਨ ਸੀ ਜਿਹੜੇ ਲੰਬੇ 20 ਸਾਲਾਂ ਤੋਂ ਮੁੱਖ ਮੰਤਰੀ ਸੀ, ਜਿਨ੍ਹਾਂ ਦੀ ਵਜ੍ਹਾ ਕਰਕੇ ਇਲੈਕਸ਼ਨ ਜਿੱਤੀ ਗਈ ਸੀ ਇੱਥੇ, ਵਸੁੰਧਰਾ ਰਾਜੇ ਸਿੰਧੀਆ ਜੀ ਉਹਦੇ ਵਿੱਚ ਹੁੰਦੇ ਸੀਗੇ, ਜਾਂ ਜਿਹੜੇ ਉੱਥੇ ਆਪਣੇ ਰਮਨ ਸਿੰਘ ਜੀ ਉਹ ਪਾਸੇ ਵੱਲ ਹੈਗੇ ਸੀਗੇ, ਜਾਂ ਲਾਸਟ ਦੇ ਉੱਤੇ ਖੱਟੜ ਸਾਹਿਬ ਜਿਹੜਾ ਸੀਗਾ, ਜਿੱਦਾਂ ਮਰਜ਼ੀ ਉਹਨਾਂ ਨੂੰ ਕੱਢ ਕੇ ਤੁਸੀਂ ਬਾਹਰ ਲਿਆਓ, ਆਪਣਾ ਬੰਦਾ ਲਾ ਦਿਓ।
ਹੂੰ
ਤੁਹਾਨੂੰ ਪਤਾ ਹੋਣਾ ਚਾਹੀਦਾ ਅਨਿਲ ਵਿਜ ਸਾਹਿਬ ਜਿਹੜੇ ਆ ਇਹ ਬਚਪਨ ਤੋਂ ਜਿਹੜਾ ਸੀਗਾ BJP RSS ਦੇ ਨਾਲ ਜੁੜੇ ਆ। ਜਿਹੜੇ ਉਹਨਾਂ ਦੇ ਡਿਪਟੀ ਮੁੱਖ ਮੰਤਰੀ ਸੀਗੇ, ਹੋਮ ਮਿਨਿਸਟਰੀ ਉਹਨਾਂ ਦੇ ਕੋਲ ਸੀਗੀ, ਹੈਲਥ ਮਿਨਿਸਟਰੀ ਉਹਨਾਂ ਦੇ ਕੋਲ ਸੀਗੀ, ਉਹ ਕਹਿੰਦੇ ਮੈਨੂੰ ਨਹੀਂ ਪਤਾ।
ਹੂੰ ਹੂੰ
ਫਿਰ ਇਹ ਸੀਨੀਅਰ ਬੰਦਿਆਂ ਨੂੰ ਤੁਸੀਂ ਇੱਦਾਂ ਟਰੀਟ ਕਰਦੇ, ਲਾਰਜਰ ਦੈਨ ਸਾਈਜ਼ ਹੋ ਜਾਂਦੀ ਆ, ਫਿਰ RSS ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ।
ਕਿ ਸਾਡਾ ਐਡਾ ਵੱਡਾ ਪੈਠ ਵਾ, ਸਾਡੇ ਐਡੇ ਵੱਡੇ ਅਸੀਂ ਸੰਸਥਾਵਾਂ ਹੈ, ਸਕੂਲ ਵਾ, ਹੋਰ ਸਾਰਾ ਕੁਝ ਹੈਗਾ, ਹੋਰ ਭਰਾਤਰੀ ਜਥੇਬੰਦੀਆਂ ਵੀ ਆ, ਸਿੱਖਾਂ ਦੇ ਵਿੱਚ ਵੀ ਇੱਕ ਰਾਸ਼ਟਰੀ ਸਿੱਖ ਸੰਗਤ ਆ, ਬਹੁਤ ਸਾਰੇ ਸਿੱਖ ਜਿਹੜੇ ਇਹਨਾਂ ਦੇ BJP ਤੁਹਾਨੂੰ ਮਿਲਣਗੇ, ਇਹ ਸਾਰੇ RSS ਦੇ, ਉਹਦਾ ਨਾਮ ਹੀ RSS ਹੈਗਾ ਵਾ, ਇਹ ਸਾਰੇ ਸਿੱਖ ਸੰਗਤ ਦੇ ਵਿੱਚ ਇੱਥੇ ਯੂਨਿਟ ਹੈਗਾ ਇਹਨਾਂ, ਫਿਰ ਹੋਰਨਾਂ ਪਾਸਿਆਂ 'ਚ ਵੀ ਹੈਗਾ ਵਾ, ਦੂਸਰੀਆਂ ਭਾਈਚਾਰੇ 'ਚ ਵੀ ਹੈਗਾ ਵਾ। ਇਹਦਾ ਮਤਲਬ ਹੈਗਾ ਕਿ ਉਹ ਸਾਰੇ ਨੂੰ ਖੋਰਾ ਲੱਗੂ ਉਹਦੇ ਵਿੱਚ। BJP ਜਿਹੜੀ ਆ ਲਾਰਜਰ ਦੈਨ ਸਾਈਜ਼, ਇੱਕ ਵਿਅਕਤੀ ਲਾਰਜਰ ਦੈਨ ਸਾਈਜ਼ ਹੋ ਜਾਣਾ, ਪਾਰਟੀ ਨੂੰ ਕਰਨਾ, ਜਿਸ ਤਰੀਕੇ ਨਾਲ ਜਸਵੰਤ ਸਿਨਹਾ ਉਹਨਾਂ ਨੂੰ ਲਾਂਭੇ ਕੱਢਿਆ, ਰਵੀ ਸ਼ੰਕਰ ਪ੍ਰਸਾਦ ਉਹਨਾਂ ਨੂੰ ਕੱਢਿਆ, ਜਾਵੜੇਕਰ ਨੂੰ ਕੱਢਿਆ, ਜਿਹਨੂੰ ਮਰਜ਼ੀ ਲੈ ਆਓ ਪਾ ਦਿਓ। ਔਰ ਦੋ ਵਿਅਕਤੀ, ਉਹ ਵੀ ਵਿਅਕਤੀ ਜਿਹੜੇ ਖਾਸ ਕਰਕੇ ਗੁਜਰਾਤ ਦੇ ਹੋਣ, ਹਿੰਦੀ ਹਾਰਟਲੈਂਡ ਚੋਂ ਨਾ ਹੋਣ, ਜਿਸ ਤਰੀਕੇ ਦੇ ਨਾਲ ਠਾਕਰਾਂ ਦੀਆਂ ਟਿਕਟਾਂ ਕੱਟੀਆਂ, ਆਪਣੀ ਮਰਜ਼ੀ ਕੀਤੀ, ਸਾਰੀਆਂ ਤਾਕਤਾਂ ਆਪਣੇ ਹੱਥ 'ਚ ਲਈਆਂ ਵਾ। ਇਹੋ ਜਿਹਾ ਵਰਤਾਰਾ ਬਹੁਤ ਲੰਮਾ ਸਮਾਂ ਨਹੀਂ ਚੱਲਦਾ। ਲੋਕੀ ਉਦਾਸ ਹੁੰਦੇ ਆ, ਲੋਕੀ ਨਿਰਾਸ਼ ਹੁੰਦੇ ਆ, ਲੋਕੀ ਪਿਛਾਂਹ ਹਟਦੇ ਆ ਕਿ ਇਹ ਇਹੋ ਜਿਹੀ ਤਾਕਤ ਤੋਂ ਵੀ ਸਾਨੂੰ ਕੀ ਮਿਲਣਾ ਵਾ, ਜਾਂ ਇਹੋ ਜਿਹੇ ਰਾਜ ਭਾਗ ਤੋਂ ਕੀ ਮਿਲਣਾ ਵਾ, ਜਿੱਥੇ ਤੁਹਾਡੀ ਪ੍ਰੋਪਰ ਤੁਹਾਡੀ ਪੁੱਛ ਪ੍ਰਤੀਤ ਹੀ ਹੈ ਨਹੀਂ ਉਹਦੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਜਿਹੜੇ ਦੇਸ਼ ਦੇ ਅੰਦਰੂਨੀ ਲੋਕ ਹੈ ਉਹਨਾਂ ਨੇ ਫੈਸਲੇ ਕਰਨੇ ਆ ਕਿ ਕਿੱਥੋਂ ਕਿਹੜੀ ਸੀਟ ਤੋਂ ਕਿਹੜਾ ਐਮਪੀ ਜਿਤਾਉਣਾ ਹੈ, ਅੱਗੋਂ ਐਮਪੀਆਂ ਨੇ ਫੈਸਲਾ ਅਗਲਾ ਲੈਣਾ ਸਰਕਾਰ ਬਣਾਉਣ ਦਾ। ਪਰ ਜਿਹੜੇ ਬਾਹਰਲੀਆਂ ਦੇਸ਼ ਹੈ, ਕੌਮਾਂਤਰੀ ਪੱਧਰ ਉੱਤੇ ਵੀ ਕੋਈ ਇਦਾਂ ਦਾ ਪ੍ਰੈਸ਼ਰ ਬਿਲਡ ਹੁੰਦਾ ਹੈ ਸਰਕਾਰ ਬਣਾਉਣ ਦੇ ਵਿੱਚ, ਕਿਸੇ ਨੂੰ ਢਾਉਣ ਦੇ ਵਿੱਚ, ਹਟਾਉਣ ਦੇ ਵਿੱਚ, ਇਲੈਕਸ਼ਨ ਪੀਰੀਅਡ ਦੇ ਵਿੱਚ ਖਾਸ ਕਰਕੇ ਕੋਈ ਇਦਾਂ ਦਾ ਵੀ ਹੁਣ ਮਾਮਲਾ ਸਾਹਮਣੇ ਆ ਰਿਹਾ ਹੈ ਜਾਂ ਬਾਹਰੋਂ ਕੋਈ ਦਖਲਅੰਦਾਜ਼ੀ ਨਹੀਂ?
ਨਹੀਂ, ਇਹ ਨਹੀਂ ਹੁੰਦਾ। ਸਟੇਟ ਸਾਡੀ ਬਹੁਤ ਪਾਵਰਫੁਲ ਸਟੇਟ ਆ, ਇੰਡੀਅਨ ਸਟੇਟ ਬਹੁਤ ਤਗੜੀ ਸਟੇਟ ਆ। ਛੋਟੇ ਮੋਟੇ ਸਟੇਟਾਂ ਨੂੰ ਤਾਂ ਅਮਰੀਕਾ ਵਾਲੇ ਜਿਹੜੇ ਹੁੰਦੇ ਆ ਜਾਂ ਦੂਸਰੇ ਦੇ ਚੁੱਕ ਕੇ ਲਾਂਭੇ ਮਾਰਦੇ ਆ। ਬਹੁਤ ਸਾਰੀਆਂ ਸਾਡੇ ਤਖਤਾਂ ਦੀਆਂ ਜਿਹੜੀਆਂ ਸਾਡੇ ਆ ਜਿਹੜੇ ਥਰਡ ਵਰਲਡ ਕੰਟਰੀ ਹੈਗੇ ਆ, ਲੈਟਨ ਅਮਰੀਕਾ ਦੇ ਵਿੱਚ ਜਾਂ ਅਫਰੀਕਾ ਦੇ ਵਿੱਚ ਜਾਂ ਪਾਕਿਸਤਾਨ 'ਚ ਤੁਸੀਂ ਵੇਖ ਲਓ ਵੀ ਉਹ ਤੋਂ ਬਿਨਾਂ ਨਹੀਂ ਬਣ ਸਕਦਾ, ਹੋਰਨਾਂ ਥਾਵਾਂ ਤੇ ਤਖਤਾ ਪਲਟੀ ਕਰਦੇ ਆ। ਇਹਦੀ ਹੋਰ ਕਿਸੇ ਨਾ ਤਰੀਕੇ ਨਾਲ ਇੰਟਰਵੈਂਸ਼ਨ ਹੋ ਸਕਦੀ ਆ, ਮੀਡੀਆ ਥਰੂ ਹੋ ਸਕਦੀ ਆ, ਪ੍ਰਚਾਰ ਥਰੂ ਹੋ ਸਕਦੀ ਆ, ਜਾਂ ਉਹੋ ਜਿਹੇ ਮੁੱਦੇ ਉਠਾਏ ਜਾ ਸਕਦੇ ਜਿਨ੍ਹਾਂ ਦੀ ਵਜ੍ਹਾ ਕਰਕੇ ਹੋ ਸਕਦੀ ਆ। ਮਲਟੀਨੈਸ਼ਨਲ ਕਾਰਪੋਰੇਸ਼ਨ ਆਪਣੇ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਵਾ। ਤਾਂ ਬਹੁਤ ਕੁਝ ਹੁੰਦਾ ਇਹਦੇ ਵਿੱਚੋਂ, ਸਰਕਾਰਾਂ ਇੰਟਰਫੀਅਰ ਕਰਦੀਆਂ, ਸਾਰੀਆਂ ਸਰਕਾਰਾਂ ਜਿੱਥੇ ਜਿੱਥੇ ਸਾਡਾ ਇਨਫਲੂਐਂਸ ਬਣਿਆ ਰਹੇ। ਜੇ ਤੁਹਾਡੀ ਕੇਸ ਸਰਕਾਰ ਲੀਡਰ ਦੇ ਨਾਲ ਨਹੀਂ ਚੰਗੀ ਬਣਦੀ ਤੇ ਤੁਸੀਂ ਹੋਰ ਅਗਲਾ ਲੀਡਰ ਨੂੰ ਪ੍ਰੋਜੈਕਟ ਕਰਨਾ ਸ਼ੁਰੂ ਕਰ ਦਿੰਦੇ ਹੋ। ਗਲੋਬਲ ਮੀਡੀਆ ਹੈਗਾ ਔਰ ਹੋਰ ਬਹੁਤ ਸਾਰੀਆਂ ਇੰਸਟੀਟਿਊਸ਼ਨ ਹੈਗੀਆਂ, ਬਹੁਤ ਸਾਰੇ ਤਰੀਕੇ ਹੁੰਦੇ ਆ ਜਿਹਦੇ ਵਿੱਚ ਉਹ ਇਸ ਤਰੀਕੇ ਨਾਲ ਇੰਟਰਵੀਨ ਕਰਦੇ ਆ, ਜਿਸ ਤਰੀਕੇ ਦੇ ਨਾਲ ਆਪਣਾ ਪ੍ਰਭਾਵ ਪਾਉਂਦੇ ਆ ਔਰ ਏਜੰਡਾ ਚਲਾ ਕੇ ਚੱਲਦੇ ਆ ਵਿੱਚੋਂ। ਖਾਸ ਕਰਕੇ ਜਿਹੜੀਆਂ ਐਕਸਟਰਨਲ ਏਜੰਸੀਜ਼ ਹੈਗੀਆਂ ਵਾ, ਤੁਹਾਡੀ ਆਪਣੀ ਅਮਰੀਕਾ ਦੀ ਜਿਹੜੀ ਹੈਗੀ ਆ, ਜਿਹੜੀ KGB ਹੁੰਦੀ ਸੀ, ਮਸਾਦ ਸੀਗੀ, ਜਾਂ ਜਿਹੜੀ ਉਹਨਾਂ ਦੀ CIA ਜਿਹੜੀ ਹੈਗੀ ਆ, ਜਾਂ ਸਾਡੀ ਆਪਣੀ ਵੀ ਜਿਹੜੀ ਰਾਜ ਏਜੰਸੀ ਜਿਹੜੀ ਬਾਹਰਲੇ ਮਾਮਲਿਆਂ ਨੂੰ ਜਿਹੜਾ ਡੀਲ ਕਰਦੀ ਆ, ਤੇ ਇਹ ਚੱਲਦਾ ਰਹਿੰਦਾ ਸਿਸਟਮ। ਪਰ ਡਿਪੈਂਡ ਕਰਦਾ ਵੀ ਤੁਹਾਡਾ ਆਪਣਾ ਸਿਸਟਮ ਕਿੰਨਾ ਤਕੜਾ। ਇੰਡੀਆ ਦੇ ਲੋਕ ਬਹੁਤ ਮੈਚੁਰ ਆ, ਇੰਡੀਆ ਦਾ ਸਿਸਟਮ ਬਹੁਤ ਸਟੇਬਲ ਆ, ਪਰ ਇਹ ਨਹੀਂ ਕਹਿ ਸਕਦੀ ਵੀ ਉਹਦਾ ਅਸਰ ਨਹੀਂ ਪਊਗਾ। ਤੁਸੀਂ ਹੁਣ ਗਲੋਬਲ ਮੀਡੀਆ ਜਿੱਥੇ ਕਹਿ ਰਹੇ ਇੰਡੀਆ ਦਾ ਇੰਡੈਕਸ ਥੱਲੇ ਆ ਰਿਹਾ, ਹਿਊਮਨ ਰਾਈਟਸ ਵਾਇਓਲੇਸ਼ਨ ਦੀ ਗੱਲ ਉਹ ਕਰਦੇ ਆ, ਡੈਮੋਕ੍ਰੇਸੀ ਦਾ ਲੈਵਲ ਥੱਲੇ ਪਾਸੇ ਆ ਗਿਆ, ਜਾਂ ਇਸ ਕਿਸਮ ਦਾ ਪ੍ਰਚਾਰ ਤਾਂ ਚੱਲਦਾ ਹੀ ਹੈ ਨਾ, ਜਿਹਦਾ ਕੁਝ ਲੋਕਾਂ ਦੇ ਉੱਤੇ ਵੀ ਸਾਡੀ ਜਿਹੜੀ ਹੈਗੀ ਕੰਟਰੀ ਦਾ ਜਿਹੜਾ ਹੈਗਾ ਖਾਸ ਕਰਕੇ ਇਮੇਜ ਡਾਊਨ ਹੁੰਦਾ, ਉਹ ਚੀਜ਼ਾਂ ਆਉਂਦੀਆਂ ਵਾ। ਇਸ ਕਰਕੇ ਕਈ ਤਰੀਕੇ ਹੈਗੇ ਜਿਸ ਤਰੀਕੇ ਨਾਲ ਇਹ ਸਾਰਾ ਜਿਹੜਾ ਵਰਤਾਰਾ ਚੱਲਦਾ ਰਹਿੰਦਾ।
ਜੀ ਡਾਕਟਰ ਸਾਹਿਬ, ਇੱਕ ਵੱਡੀ ਚਰਚਾ ਐਤਕੀ ਚੋਣ ਪੀਰੀਅਡ ਦੌਰਾਨ ਚੱਲ ਰਹੀ ਕਿ RSS ਉਸ ਕਦਰ, ਯਾਨੀ ਕਿ ਭਾਜਪਾ ਦੀ ਜਿਹੜੀ ਹੁਣ ਲੀਡਰਸ਼ਿਪ ਹੈ, ਇੰਨਾ ਤਾਲਮੇਲ ਦੇ ਵਿੱਚ ਨਹੀਂ। ਜਿਵੇਂ ਇੱਦਾਂ ਵੀ ਸੁਣਨ ਨੂੰ ਜਾਂ ਇੱਕ ਚਰਚਾ ਦੇ ਵਿੱਚ ਹੈ ਕਿ RSS ਨੇ ਇੱਕ ਰਸਤਾ ਵੱਖਰਾ ਬਣਾਉਣ ਦੀ ਤਾਕ ਦੇ ਵਿੱਚ ਹੈ, ਪਰ ਅਜਿਹੇ ਹਾਲਾਤ ਦੇ ਵਿੱਚ ਵੀ ਜੇਕਰ BJP ਦੀ ਹੁਣ ਲੀਡਰਸ਼ਿਪ ਦੁਬਾਰਾ ਇਸ ਸਰਕਾਰ, ਕਹਿਣ ਦਾ ਭਾਵ ਕਿ ਮੁੜ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਹੈ, ਤਾਂ ਫਿਰ ਜਿਵੇਂ ਇਦਾਂ ਨਹੀਂ ਕਿ BJP ਨੂੰ ਅੰਦਰੂਨੀ ਤੌਰ ਤੇ ਵੀ ਇੱਕ ਵੱਡਾ ਸਾਹਮਣਾ ਕਰਨਾ ਪੈ ਸਕਦਾ, RSS ਦੀ ਵੀ ਇੱਕ ਚੁਣੌਤੀ ਜਿਹੜੀ ਹੋਰ ਵਧੇਗੀ?
ਤੁਸੀਂ ਜਿੰਨੀਆਂ ਪਾਵਰਾਂ ਨੂੰ ਇਕੱਠੀਆਂ ਕਰੋਗੇ, ਓਨਾ ਜਲਦੀ ਤੁਹਾਡਾ ਡਿਕਲਾਈਨ ਹੋਊਗਾ। ਇਹ ਕੁਦਰਤ ਦਾ ਨਿਯਮ ਆ।
ਜੀ।
ਜਿੰਨੀ ਜਲਦੀ ਤੁਸੀਂ ਲਾਰਜਰ ਦੈਨ ਸਾਈਜ਼ ਬਣੋਗੇ, ਓਨਾ ਹੀ ਤੁਸੀਂ ਜਿਹੜਾ ਜਿੰਨੀ ਤਾਂ ਉੱਪਰ ਚੜ੍ਹੀ ਜਾਓਗੇ, ਓਨੀ ਤੁਹਾਡੀ ਖਾਈ ਡੂੰਘੀ ਹੋਈ ਜਾਊਗੀ। ਔਰ ਦੇਸ਼ ਦੀ ਖੂਬਸੂਰਤੀ ਆ, ਕਿੰਨਾ ਵੱਡਾ ਡਿਕਟੇਟਰ ਬਣ ਜਾਵੇ, ਉਹ ਡੰਡੇ ਦੇ ਜ਼ੋਰ ਨਾਲ ਦੇਸ਼ ਨੂੰ ਨਹੀਂ ਸੰਭਾਲ ਸਕਦਾ, ਤਾਕਤ ਦੇ ਜ਼ੋਰ ਨਾਲ ਨਹੀਂ ਸੰਭਾਲ ਸਕਦਾ, ਪਿਆਰ ਨਾਲ ਸੰਭਾਲ ਸਕਦਾ। ਤੁਸੀਂ ਸਾਊਥ ਵਾਲੇ ਦਾ ਕੀ ਕਰੋਗੇ? ਹਿੰਦੂ ਧਰਮ ਦਾ ਤਾਂ ਉਹਨਾਂ ਨੇ ਆਪਣੇ ਡੈਫੀਨੇਸ਼ਨ ਦੇ ਦਿੱਤੀ, ਸਨਾਤਨ ਦੀ ਗੱਲ ਕਰਤੀ। ਨਾਰਥ ਈਸਟ ਨੂੰ ਕੀ ਕਰੋਗੇ? ਕਸ਼ਮੀਰ ਦੇ ਉੱਤੇ ਇਹਨਾਂ ਸਾਰਾ ਜ਼ੋਰ ਲਾ ਲਿਆ, ਕਸ਼ਮੀਰ ਦੇ ਹਿੱਸੇ ਕਰ ਦਿੱਤੇ, ਕਸ਼ਮੀਰ ਦੇ ਉੱਤੇ ਫੌਜਾਂ ਲਾਤੀਆਂ, ਕਸ਼ਮੀਰ ਦਾ ਇੰਟਰਨੈਟ ਬੰਦ ਕਰਤਾ, 370 ਨੂੰ ਇਹਨਾਂ ਨੇ ਸਾਰੇ ਪ੍ਰਚਾਰ ਕੀਤਾ। ਅਲਟੀਮੇਟਲੀ ਕੀ ਨਿਕਲਿਆ? ਕਸ਼ਮੀਰ ਦੇ ਵਿੱਚ 3 ਸੀਟਾਂ ਲੜਨ ਜੋਗੇ ਨਹੀਂ ਰਹੇ।
ਜੀ
ਹੈਂ, ਜਿਹੜੀਆਂ ਕਸ਼ਮੀਰ ਦੀਆਂ 3 ਸੀਟਾਂ BJP ਨਹੀਂ ਲੜ ਰਹੀ ਉਹਦੇ ਵਿੱਚੋਂ। ਮਨੀਪੁਰ 'ਚ ਪ੍ਰਧਾਨ ਮੰਤਰੀ ਜੀ ਨਹੀਂ ਗਏ ਉਹਦੇ ਵਿੱਚੋਂ, ਆਲੇ ਦੁਆਲੇ ਫਿਰ ਕੇ ਆ ਗਏ ਆ। ਇਸ ਕਰਕੇ ਤੁਹਾਡੀ ਗੱਲ ਠੀਕ ਹੈ, ਤੁਸੀਂ ਸਾਰੇ ਪਾਸੇ ਜਿਉਂ-ਜਿਉਂ ਪਾਵਰ ਨੂੰ ਸੈਂਟਰਲਾਈਜ਼ ਕਰੋਗੇ, ਜਿਉਂ-ਜਿਉਂ ਤੁਸੀਂ ਕਹਿੰਦਾ ਹਰ ਚੀਜ਼ ਦਾ ਅੰਤ ਹੁੰਦਾ। ਆਪਣੇ ਤਾਂ ਪੰਜਾਬੀ ਕਹਾਵਤ ਹੈਗੀ ਆ ਵੀ ਅੱਤ ਦਾ ਰੱਬ ਵੀ ਵੈਰੀ ਹੁੰਦਾ ਵਾ।
ਹੂੰ
ਇਸ ਜਿੰਨਾ ਜ਼ਿਆਦਾ ਹੁਣ RSS BJP ਨੂੰ ਮੈਨੂੰ ਲੱਗਦਾ ਕਿ ਇਹ ਖਤਰਾ ਪੈ ਗਿਆ ਕਿ ਜੇ ਇਹਨੂੰ ਬਹੁਤ ਅੱਗੇ ਲੈ ਗਿਆ ਤੇ ਫਿਰ BJP ਦਾ ਕੀ ਬਣੂਗਾ, ਕਿਉਂਕਿ ਪਾਰਟੀ ਨੇ ਰਹਿਣਾ ਹੁੰਦਾ, ਸੰਸਥਾਵਾਂ ਨੇ ਰਹਿਣਾ ਹੁੰਦਾ, ਵਿਅਕਤੀ ਆਉਂਦੇ ਜਾਂਦੇ ਰਹਿੰਦੇ ਆ।
ਹੂੰ ਹੂੰ
ਪਰ ਹੋਇਆ ਕੀ ਪਿਛਲੇ ਸਮੇਂ 'ਚ ਮੋਦੀ ਸਾਹਿਬ ਨੇ ਕਿ ਸਾਰੀਆਂ ਪਾਵਰ ਆਪਸ ਵਿੱਚ ਸੈਂਟਰਲਾਈਜ਼ ਕਰ ਲਈਆਂ। ਮੁੱਖ ਮੰਤਰੀ ਕਿੱਦਾਂ ਲਾਹ ਕੇ ਮਾਰੇ, ਕਿਸੇ ਨੇ ਸੋਚਿਆ ਹੀ ਨਹੀਂ ਇਹਦੇ ਵਿੱਚੋਂ। ਤੁਸੀਂ ਉਹ ਬਾਡੀ ਲੈਂਗੁਏਜ ਦੇਖਣੀ ਸੀ ਵਸੁੰਧਰਾ ਰਾਜੇ ਸਿੰਧੀਆ ਨੂੰ ਜਦੋਂ ਉਹ ਫੜਾ ਰਹੇ ਸੀਗੇ, ਪਰਚੀ ਫੜਾ ਰਹੇ ਸੀ ਰਾਜਨਾਥ ਸਿੰਘ ਜੀ, ਕਿੱਦਾਂ ਦਾ ਰਿਐਕਸ਼ਨ ਸੀ ਉਹਨਾਂ ਦਾ, ਉਹ ਡਾਈਜੈਸਟ ਥੋੜ੍ਹਾ ਕਰਕੇ।
ਹੂੰ ਹੂੰ
ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਤਾਂ ਜਿੰਨਾ ਤੁਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਚੱਲ ਜਾਓ। ਗਡਕਰੀ ਸਾਹਿਬ ਦਾ ਨਾਂ ਸੁਣਿਆ ਤੁਸੀਂ ਜਦੋਂ ਬਾਅਦ ਇਲੈਕਸ਼ਨ ਹੋਈ ਹੈ? ਅਜੇ ਕਿ ਲੋਕਾਂ ਦੇ ਵਿੱਚ ਉਹ ਵਿਅਕਤੀ ਹੈਗਾ, ਸੜਕਾਂ ਉਹਦੇ ਨਾਲ ਜੋੜ ਕੇ ਰੱਖਦੇ ਆ, ਹੈ RSS ਦੇ ਬਹੁਤ ਨੇੜੇ ਆ ਉਹ ਲੋਕੀ ਹੈ, ਕਿਉਂਕਿ ਵਾਹ ਨਹੀਂ ਪਿਆ, ਜਿਵੇਂ ਲਿਬਰਲ ਲੱਗਦਾ ਇਹਨਾਂ ਨਾਲੋਂ, ਉਹ ਥੋੜਾ ਲਿਬਰਲ ਲੱਗਦਾ ਹੈ, ਬਹੁਤ ਜ਼ਿਆਦਾ ਕੰਟਰੋਵਰਸ਼ੀਅਲ ਬਿਆਨ ਨਹੀਂ ਦਿੰਦਾ, ਹਾਸੇ ਮਜ਼ਾਕ ਦੇ ਵਿੱਚ ਗੱਲ ਟਾਲਦਾ ਹੈ, ਉਹ ਕਿਤੇ ਵੀ ਨਹੀਂ ਹੈਗਾ।
ਹੂੰ ਹੂੰ
ਇਸ ਕਰਕੇ ਪਾਵਰ ਆ ਜਾਊਗੀ, ਕੋਈ ਫਰਕ ਨਹੀਂ ਪੈਂਦਾ। ਜੇ ਪਾਵਰ ਆਉਂਦੀ ਹੈ ਤੇ ਡਿਕਲਾਈਨ ਵੀ ਉਦਾਂ ਦਾ ਹੋਊਗਾ, ਤੇ ਡਿਕਲਾਈਨ ਵੀ ਫਿਰ ਇੰਨਾ ਸੀਰੀਅਸ ਹੋਊਗਾ ਵੀ ਹੋ ਸਕਦਾ ਇੰਦਰਾ ਗਾਂਧੀ ਨੇ ਵੀ ਇਹੀ ਕੰਮ ਕੀਤਾ ਸੀਗਾ, ਸਾਰੀਆਂ ਪਾਵਰ ਆਪਣੇ ਹੱਥ 'ਚ ਲਈਆਂ ਸੀ। ਕਿੰਨਾ ਵੱਡਾ ਕਾਂਗਰਸ ਦਾ ਸੰਗਠਨ ਸੀਗਾ, ਅਲਟੀਮੇਟਲੀ ਕੀ ਬਣਿਆ ਉਹਦੇ ਵਿੱਚੋਂ? ਇਹਦਾ ਵੀ ਇਹੀ ਹਾਲ ਹੋਊਗਾ। ਜਿੰਨਾ ਜ਼ਿਆਦਾ ਹੋਰ ਸੈਂਟਰਲਾਈਜ਼ ਕਰਨਗੇ, ਜਦੋਂ ਖਿੱਲਰ ਗਈ ਫਿਰ ਕਿਹੜਾ, ਤੁਸੀਂ ਦੇਖੋ ਨਾ, ਆਫਟਰ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਕਿਹੜਾ ਲੀਡਰ ਵਾ ਜਿਹੜਾ ਲੋਕਾਂ ਨੂੰ ਅਸੈਪਟੇਬਲ ਆ? ਅਜੇ ਤਾਂ ਲੋਕੀ ਕਹੀ ਜਾਂਦੇ ਆ ਕਿ ਅਸੀਂ ਮੋਦੀ ਸਾਹਿਬ ਦੇ ਨਾਂ ਦੇ ਨਾਲ ਪਾਉਂਦੇ ਆ। ਮੋਦੀ ਸਾਹਿਬ ਕਿੰਨਾ ਚਿਰ ਹੋਰ ਪ੍ਰਧਾਨ ਮੰਤਰੀ ਰਹਿ ਸਕਦੇ? ਇਹ ਸਵਾਲ ਹੈ ਨਾ, ਸਾਰੀ ਉਮਰ ਤਾਂ ਤੁਸੀਂ ਨਹੀਂ ਰਹਿ ਸਕਦੇ ਉਹਦੇ ਵਿੱਚੋਂ ਕਰਕੇ।
ਬਿਲਕੁਲ।
ਤੇ ਫਿਰ
ਵਿਰੋਧੀ ਧਿਰਾਂ, ਡਾਕਟਰ ਸਾਹਿਬ, ਵਿਰੋਧੀ ਧਿਰਾਂ ਬੜੇ ਵੱਡੇ ਪੱਧਰ ਉੱਤੇ ਇਹ ਦੋਸ਼ ਲਾ ਰਹੀਆਂ ਨੇ ਕਿ ਜੇਕਰ ਦੁਬਾਰਾ ਮੋਦੀ ਸਾਹਿਬ ਆ ਗਏ ਤਾਂ ਦੇਸ਼ ਦੇ ਵਿੱਚ ਜਿਹੜਾ ਇਹ ਚੋਣ ਤੰਤਰ ਇਹ ਖਤਮ ਹੋ ਜਾਏਗਾ, ਡਿਕਟੇਟਰਸ਼ਿਪ ਆ ਜਾਏਗੀ।
ਬਿਲਕੁਲ ਇਹ ਦੇਸ਼ ਨੇ
ਇਸ ਦੋਸ਼ ਦੇ ਵਿੱਚ ਆਪਾਂ ਸੱਚਾਈ ਕਿੱਥੋਂ ਲੱਭ ਸਕਦੇ ਹਾਂ ਕਿ ਇਹ ਇੱਥੋਂ ਸੱਚਾਈ ਨਜ਼ਰ ਆਉਂਦੀ ਹੈ, ਇਹਨਾਂ ਦਾ ਜਿਹੜਾ ਦੋਸ਼ ਹੈ ਆਪਾਂ ਸਹੀ ਮੰਨ ਸਕਦੇ ਹਾਂ?
ਨਹੀਂ, ਉਹ ਗੱਲ ਠੀਕ ਆ ਕਿ ਸੰਸਥਾਵਾਂ ਨੂੰ ਤੋੜਿਆ। ਇਲੈਕਸ਼ਨ ਕਮਿਸ਼ਨ ਕੀ ਕਰਦਾ? ਪ੍ਰਧਾਨ ਮੰਤਰੀ ਜੀ ਨੇ ਇੰਨੇ ਇੰਨੇ ਜਿਹੜੇ ਹੈਗੇ ਜਿਹੜੇ ਬਿਆਨ ਦਿੱਤੇ ਆ, ਕੋਈ FIR ਹੋਈ ਇਹਦੇ ਵਿੱਚ? ਹੋਰ ਕੋਈ ਹੁੰਦਾ ਫੜ ਕੇ ਅੰਦਰ ਦੇ ਦਿੰਦੇ। ਵਰੁਣ ਗਾਂਧੀ ਨੇ ਇੱਕ ਵਾਰੀ 2009 ਦੇ ਵਿੱਚ ਉਹਦੇ ਉਹ ਬਿਆਨ ਦਿੱਤਾ ਸੀਗਾ, ਤੁਹਾਨੂੰ ਪਤਾ ਹੋਣਾ, ਉਹਨਾਂ ਨੂੰ ਜੇਲ੍ਹ 'ਚ ਪਾ ਦਿੱਤਾ ਸੀਗਾ।
ਹੂੰ
ਮੇਨਕਾ ਗਾਂਧੀ ਦਾ ਬੇਟਾ ਜੇਲ੍ਹ 'ਚ ਰਿਹਾ ਸੀਗਾ। ਉੱਥੇ ਪ੍ਰਿਯੰਕਾ ਗਾਂਧੀ ਜਾ ਕੇ ਉਹਨੂੰ ਰਿਮਾਂਡ ਦੇ ਕੇ ਆਈ ਸੀ ਵੀ ਵੀਰ ਜੀ ਇਸਕੋ ਰਿਮਾਂਡ ਕੋ ਪੜੋ। ਠੀਕ ਹੈ, ਇਲੈਕਸ਼ਨ ਕਮਿਸ਼ਨ ਕਿੱਥੇ ਬੈਠਾ ਵਾ ਹੈ? ਇਲੈਕਟੋਰਲ ਬੌਂਡ ਕਿਸ ਪਾਸੇ ਲਾ ਗਏ? ED CBI ਕੀ ਕਰਨ ਡਈ ਆ? ਥੱਲੇ ਲੈਵਲ ਦੀ ਜੁਡੀਸ਼ਰੀ ਕੀ ਕਰ ਰਹੀ ਆ? 2 ਦਿਨਾਂ ਦੇ ਵਿੱਚ ਹੀ ਰਾਹੁਲ ਗਾਂਧੀ ਨੂੰ ਕੱਢ ਕੇ ਬਾਹਰ ਮਾਰਿਆ। ਹਿਊਮਨ ਰਾਈਟ ਐਕਟਿਵਿਸਟ ਜਿਹੜੇ ਹੈਗੇ ਉਹ ਜੇਲ੍ਹਾਂ 'ਚ ਸੁੱਟੇ ਜਾ ਰਹੇ ਆ। UAP ਲਾਇਆ ਜਾ ਰਿਹਾ ਵਾ। ਤੁਸੀਂ ਪ੍ਰੂਵ ਕਰੋ ਉਹਦੇ ਵਿੱਚੋਂ ਕਰਕੇ। ਉਹ ਪਾਸਾ ਠੀਕ ਆ। ਇਹ ਦੇਸ਼ ਦਾ 24 ਵੀ ਰਹੂਗਾ, 24 ਤੋਂ ਬਾਅਦ ਡੈਮੋਕ੍ਰੇਸੀ ਵੀ ਰਹੂਗੀ, ਚੋਣਾਂ ਵੀ ਰਹਿਣਗੀਆਂ, ਸਿਸਟਮ ਚੱਲਦਾ ਰਹੂਗਾ। ਬਹੁਤ ਅਪ ਡਾਊਨ ਆਏ ਇਹਦੇ ਵਿੱਚੋਂ, ਪਰ ਇਸ ਸਿਸਟਮ ਨੂੰ ਤਬਾਹ ਕਰਨ ਵਾਲੇ ਸ਼ਾਇਦ ਬਹੁਤਾ ਲੰਮਾ ਸਮਾਂ ਨਾ ਰਹਿ ਸਕਣ,
ਹੂੰ
ਉਹਨਾਂ ਲਈ ਬਹੁਤ ਵੱਡਾ ਚੈਲੰਜ ਹੋਊਗਾ। ਤੇ ਇਸ ਕਰਕੇ ਇਹ ਠੀਕ ਆ ਕਿ ਸਾਡੇ ਸਾਹਮਣੇ ਖਤਰੇ ਆ, ਸਾਡੇ ਸਾਹਮਣੇ ਬਹੁਤ ਵੱਡੇ ਚੈਲੰਜਸ ਹੈਗੇ ਆ, ਪਰ ਜੇ ਕੋਈ ਮੈਂ ਕਹੂੰ ਸਿਸਟਮ ਨੂੰ ਸਕਵੀਜ਼ ਕਰ ਦੂੰਗਾ, ਉਹ ਉਹਦੀ ਗਲਤਫਹਿਮੀ ਹੋਊ।
ਹੂੰ
ਇਹ ਦੇਸ਼ ਦੇ ਵਿੱਚ ਇੰਨੀ ਡਾਈਵਰਸਿਟੀ ਹੈ, ਇਹ ਦੇਸ਼ ਦੇ ਵਿੱਚ ਇੰਨੀ ਰੈਜ਼ਿਸਟੈਂਸ ਹੈ, ਤੇ ਇਕੱਲੇ ਕਿਸਾਨ ਹੀ ਨਹੀਂ ਸੂਤ ਆਏ ਇਹਦੇ ਕੋਲੋਂ, ਹੋਰ ਤਾਂ ਕਿਸੇ ਨੂੰ ਕੀ ਕਰੂਗਾ?
ਹੂੰ ਜੀ
ਹੈ ਕਿਸਾਨਾਂ ਨੇ 3 ਬਿੱਲ ਵਾਪਸ ਕਰਾਏ ਆ ਨਾ, ਹੈ ਸਾਊਥ ਹੈਗਾ ਵਾ, ਕਿੰਨਾ ਨੌਜਵਾਨ ਲੋਕ ਹੈਗੇ ਆ ਜਿਨ੍ਹਾਂ ਨੇ ਰੁਜ਼ਗਾਰ ਦੀ ਗੱਲ ਕਰਦੇ ਆ।
ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਗੱਲ ਜਿਹੜੀ ਹੈ ਠੀਕ ਹੈ, ਚੈਲੰਜ ਜ਼ਰੂਰ ਹੈਗੇ, ਪਰ ਦੇਸ਼ ਨੇ ਵੀ ਰਹਿਣਾ, ਡੈਮੋਕ੍ਰੇਸੀ ਵੀ ਰਹਿਣੀ ਆ, ਅਪਸ ਐਂਡ ਡਾਊਨ ਹੋਣਗੇ। ਹਾਂ, ਇਹ ਜ਼ਰੂਰ ਆ ਕਿ ਜੇ ਬਹੁਤ ਜ਼ਿਆਦਾ ਗੜਬੜ ਹੋਊਗੀ ਤੇ ਡੈਮੋਕ੍ਰੇਸੀ ਉਸੇ ਤਰੀਕੇ ਨਾਲ ਮੁੜ ਕੇ ਰਿਵਾਈਵ ਵੀ ਹੋਊ।
ਹੂੰ ਜੀ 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 ਬਿਲਕੁਲ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ, ਜਿਨ੍ਹਾਂ ਨੇ ਅੱਜ ਦੇ ਹਾਲਾਤ, ਕਹਿਣ ਦਾ ਭਾਵ ਕਿ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਜਿਹੜਾ ਚੋਣ ਮੈਦਾਨ ਮੱਲਿਆ, ਨਾਮਜ਼ਦਗੀ ਦਾਖਲ ਕੀਤੀ ਹੈ ਤੇ ਇਹਦੇ ਇਰਦ ਗਿਰਦ ਜਿਹੜੀ ਸਿਆਸਤ ਦੇਸ਼ ਦੀ ਕਿੱਥੇ ਖੜੀ ਹੈ, ਸਾਰੀ ਚਰਚਾ ਕਰਨ ਲਈ ਡਾਕਟਰ ਸਾਹਿਬ ਤੁਸੀਂ ਖਾਸ ਕਰਕੇ ਚੈਨਲ e-Mission Punjabi ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you.
E-Mission Punjabi.